ਸਾਹਿਬ ਜੀ, ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ ਰਾਮ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਪਤਿਤ ਉਧਾਰਨ ਸ਼ਰਨ ਸੁਆਮੀ, ਕਿਰਪਾ ਨਿਧ ਦਿਆਲਾ। ਅੰਧ ਕੂਪ ਤੇ ਉਦਰ ਕਰਤੇ, ਸਗਲ ਘਟ ਪ੍ਰਤਪਾਲਾ। ਸ਼ਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇ ਆਧਾਰਾ। ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਿਆਰਾ। ਸ਼ਰਨ ਤੇਰੀ ਕਟ ਮਹਾ ਬੇੜੀ, ਇਕ ਨਾਮ ਦੇ ਆਧਾਰਾ। ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਇਆਰਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਬਖਸ਼ਿੰਦ ਪਿਤਾ, ਪਤਿਤਾਂ ਨੂੰ ਪਾਲਣ ਵਾਲੇ, ਪਾਪੀਆਂ ਨੂੰ ਬਖਸ਼ਣ ਵਾਲੇ, ਗੁਨਾਹਗਾਰ ਨੂੰ ਬਖਸ਼ਣ ਵਾਲੇ, ਦਿਆਲੂ ਕਿਰਪਾਲੂ, ਰਿਜ਼ਕ ਦਾਤੇ, ਸਭਨਾਂ ਦੇ ਸਿਰਮੌਰ, ਬਾਣੀ ਕੇ ਬਹੁਤ ਕਲਯੁਗ ਦੇ ਅਵਤਾਰ, ਗੁਰੂਆਂ, ਭਗਤਾਂ, ਭੱਟਾਂ, ਸਿੱਖਾਂ ਦੀ ਜੋਤ ਬਾਣੀ ਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਤਸ਼ਾਹ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਧੰਨਤਾ ਦੇ ਯੋਗ ਹੋ। ਮਹਾਰਾਜ ਉਹਨੂੰ ਧੰਨ ਕਹਿ ਦਿੰਦੇ ਨੇ ਕਿਹਨੂੰ? ਜਿਹੜੇ ਦਰਸ਼ਨ ਕਰਦੇ ਨੇ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਵੇਲੇ ਨੂੰ ਵੀ ਧੰਨ ਕਹਿੰਦੇ ਨੇ ਤੇ ਦਰਸ਼ਨ ਵਾਲਿਆਂ ਨੂੰ ਵੀ ਧੰਨ ਕਹਿੰਦੇ ਨੇ। ਧੰਨ ਧੰਨ ਭਾਗ ਹਮਾਰੇ।
ਸਾਡੇ ਭਾਗ ਚੰਗੇ ਨੇ, ਅਸੀਂ ਧੰਨ ਹਾਂ। ਜੇ ਸਾਡੇ ਭਾਗ ਖਰਾਬ ਹੋਣਗੇ, ਫਿਰ ਸਾਨੂੰ ਧੰਨ ਦੀ ਜਗ੍ਹਾ ਮਹਾਰਾਜ ਕੁਝ ਹੋਰ ਕਹਿੰਦੇ ਨੇ। ਆਪਾਂ ਕੱਲ੍ਹ ਵੀ ਪੰਕਤੀ ਪੜ੍ਹੀ ਸੀ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਉਹਨਾਂ ਨੂੰ ਧ੍ਰਿਕਾਰ ਤੇ ਧ੍ਰਿਗ ਆਖਿਆ, ਪਰ ਜਿਹੜੇ ਆਉਂਦੇ ਨੇ ਉਹਨਾਂ ਨੂੰ ਬਹੁਤ ਵਡਿਆਈ ਦਿੱਤੀ ਹੈ। ਸਫਲ ਕੋਈ ਵੀ ਇਨਸਾਨ ਜਦੋਂ ਸਫਲਤਾ ਵੱਲ ਆਪਣਾ ਕਦਮ ਪੁੱਟਦਾ, ਪੈਰ ਧਰਦਾ, ਉਹਨੂੰ ਨੈਚੁਰਲੀ ਅਸੀਸਾਂ ਮਿਲਣ ਲੱਗ ਜਾਂਦੀਆਂ ਨੇ। ਨਿਆਣਾ ਪੇਪਰ ਦੇਣ ਜਾਂਦਾ, ਮਾਂ ਦਹੀਂ 'ਚ ਖੰਡ ਪਾ ਕੇ ਥੋੜ੍ਹੀ ਜਿਹੀ ਨਾ ਦੇ ਦਿੰਦੀ, ਲੈ ਪੁੱਤ ਖਾ ਲੈ, ਉਹਦੀ ਅਸੀਸ ਹੀ ਇੱਕ ਹੁੰਦੀ ਹੈ, ਰਿਵਾਜ ਜਿਹਾ। ਹੋਰ ਕੋਈ ਕਿਸੇ ਦਾ ਬੱਚਾ ਕੋਈ ਕਿਧਰੇ ਕਿਤੇ ਟੈਸਟ 'ਤੇ ਜਾਵੇ, ਕਿਸੇ ਜੋਬ 'ਤੇ ਪਹਿਲੀ ਵਾਰ ਜਾਵੇ ਜਾਂ ਕਿਧਰੇ ਵੀ ਜਾਵੇ, ਤੇ ਉਹ ਉਹਨੂੰ ਅਸੀਸ ਦਿੰਦੀ ਹੈ, ਕਿਉਂਕਿ ਉਹ ਮਤਲਬ ਸਫਲਾ ਸਫਲਤਾ ਦੀ ਪੌੜੀ ਚੜ੍ਹਨ ਲੱਗਾ, ਉਹਨੂੰ ਅਸੀਸਾਂ ਮਿਲਦੀਆਂ ਨੇ ਜਿਹੜਾ ਸਫਲਤਾ ਦੀ ਪੌੜੀ ਚੜ੍ਹਨ ਲੱਗਦਾ। ਗੁਰੂ ਵੀ ਅਸੀਸ ਦਿੰਦਾ। ਅਸੀਂ ਜਿਹੜਾ ਇੱਥੇ ਆਉਂਦੇ ਹਾਂ, ਸਫਲਤਾ ਦੀ ਪੌੜੀ ਚੜ੍ਹਨ ਲੱਗੇ ਹਾਂ, ਤੇ ਨਾਲ ਹੀ ਅਸੀਸ ਮਿਲ ਜਾਂਦੀ ਹੈ। ਪਹਿਲੀ ਪੌੜੀ ਤੇ ਪੈਰ ਰੱਖਿਆ ਤੇ ਮਹਾਰਾਜ ਜੀ ਦੀ ਪੰਕਤੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਅਜੇ ਆਪਾਂ ਕਦਮ ਚੱਕਿਆ ਹੀ ਤੇ ਮਹਾਰਾਜ ਜੀ ਅੱਗਿਓਂ ਸਾਨੂੰ ਰਿਸੀਵ ਕਰਨ ਦੇ ਲਈ, ਸਾਨੂੰ ਅੱਗਿਓਂ ਸਨਮਾਨ ਦੇਣ ਦੇ ਲਈ, ਸਤਿਕਾਰ ਦੇਣ ਦੇ ਲਈ ਮਹਾਰਾਜ ਜੀ ਪਹੁੰਚ ਗਏ, ਆ ਗਏ। ਇਹ ਨੈਚੁਰਲੀ ਹੈ, ਕੁਦਰਤੀ ਹੈ। ਜਦੋਂ ਕੋਈ ਪ੍ਰਾਹੁਣਾ ਬਣ ਕੇ ਕਿਸੇ ਦੇ ਦਰ ਤੇ ਜਾਂਦਾ ਤੇ ਉਹਨੂੰ ਸਤਿਕਾਰ ਦੇਣਾ ਜ਼ਰੂਰੀ ਹੈ। ਜਦੋਂ ਅਸੀਂ ਕਿਸੇ ਦੇ ਦਰ ਜਾਂਦੇ ਹਾਂ, ਅਸੀਂ ਪ੍ਰਾਹੁਣੇ ਬਣ ਜਾਂਦੇ ਹਾਂ, ਤੇ ਜਿਹੜਾ ਇੱਥੇ ਆਉਂਦਾ ਉਹਨੂੰ ਵੀ ਮਹਾਰਾਜ ਜੀ ਪ੍ਰਾਹੁਣੇ ਸਮਝ ਕੇ ਰਿਸੀਵ ਕਰਦੇ ਨੇ। ਆਏ ਸੰਤ ਪ੍ਰਾਹੁਣੇ, ਕੀਰਤਨ ਹੋਆ ਰੈਣ ਸਵਾਈ ਵੀ ਮਹਾਰਾਜ ਦੀ ਕੀਤੀ। ਉਹ ਮਤਲਬ ਸ਼ਬਦ ਕਿਤੇ ਸੈਨ ਵਾਸਤੇ ਥੋੜ੍ਹਾ ਹੈ ਭਾਈ, ਇਕੱਲੇ ਸੈਨ ਭਗਤ ਲਈ ਵੀ ਉਦੋਂ ਦਾ ਉਚਾਰਨ ਕੀਤਾ ਵੀ ਕਥਾ ਬਣਾਉਣ ਲਈ ਨਹੀਂ। ਸਾਨੂੰ ਸਾਰਿਆਂ ਨੂੰ ਪ੍ਰਾਹੁਣੇ ਕਿਹਾ, ਸਾਨੂੰ ਸਾਰਿਆਂ ਨੂੰ ਸੰਤ ਕਿਹਾ, ਜਿਹੜੇ ਇੱਥੇ ਆਉਂਦੇ ਨੇ ਉਹਨਾਂ ਨੂੰ ਸ੍ਰੇਸ਼ਟ ਕਿਹਾ, ਉਹਨਾਂ ਨੂੰ ਸਤ ਸੰਗੀ ਕਿਹਾ, ਉਹਨਾਂ ਨੂੰ ਬਹੁਤ ਵੱਡੇ ਵੱਡਾ ਉਹਨਾਂ ਨੂੰ ਦਰਜਾ ਮਿਲਿਆ ਜਿਹੜਾ ਸੰਗਤ ਵਿੱਚ ਬੈਠਾ। ਠੀਕ ਹੈ ਜੀ। ਆਪਾਂ ਸੰਸਾਰ ਦੇ ਵਿੱਚ ਤੁਰਦੇ ਫਿਰਦੇ ਹਾਂ, ਵਿਚਰਦੇ ਹਾਂ, ਸਾਨੂੰ ਕੌਣ ਪੁੱਛਦਾ, ਕੋਈ ਬੁਲਾਉਂਦਾ ਵੀ ਨਹੀਂ। ਇੱਥੇ ਦੇਖੋ ਕਿੰਨਾ ਸਾਨੂੰ ਪਿਆਰ ਦਿੱਤਾ ਜਾਂਦਾ, ਕਿੰਨਾ ਸਤਿਕਾਰ ਦਿੱਤਾ ਜਾਂਦਾ। ਕੋਈ ਵੀ ਸਾਨੂੰ ਬੁਲਾਵੇਗਾ, ਬੜੀ ਇੱਜ਼ਤ ਨਾਲ ਬੁਲਾਵੇਗਾ, ਬੜੇ ਸਤਿਕਾਰ ਨਾਲ ਬੁਲਾਵੇਗਾ ਔਰ ਵਾਹਿਗੁਰੂ ਕਰਕੇ ਬੁਲਾਵੇਗਾ, ਰਾਮ ਜੀ ਕਰਕੇ ਬੁਲਾਵੇਗਾ। ਠੀਕ ਹੈ ਜੀ। ਵਾਹਿਗੁਰੂ ਜੀ ਆ ਲਓ ਪ੍ਰਸ਼ਾਦ, ਵਾਹਿਗੁਰੂ ਜੀ ਲਓ ਪ੍ਰਸ਼ਾਦਾ, ਵਾਹਿਗੁਰੂ ਲਓ ਚਾਹ ਦਾ ਲੰਗਰ, ਵਾਹਿਗੁਰੂ ਜੀ ਲਓ। ਸਾਰਿਆਂ ਨੂੰ ਵਾਹਿਗੁਰੂ ਕਿਹਾ ਜਾਂਦਾ। ਕਿਉਂ?
ਐਡਾ ਵੱਡਾ ਰੁਤਬਾ, ਐਡਾ ਵੱਡਾ ਦਰਜਾ, ਵਾਹਿਗੁਰੂ ਦਾ ਦਰਜਾ ਮਿਲ ਗਿਆ ਸਾਨੂੰ। ਵਾਹਿਗੁਰੂ ਜੀ ਪ੍ਰਸ਼ਾਦਾ, ਵਾਹਿਗੁਰੂ ਜੀ ਦੇਗ, ਵਾਹਿਗੁਰੂ ਜੀ ਚਾਹ ਦੇ ਲੰਗਰ, ਵਾਹਿਗੁਰੂ ਜੀ ਦੁੱਧ ਦੇ ਲੰਗਰ, ਵਾਹਿਗੁਰੂ ਜੀ ਆ ਖਾਣ ਦੀਆਂ ਜੋ ਵੀ ਚੀਜ਼ਾਂ, ਵਾਹਿਗੁਰੂ ਕਹਿ ਕੇ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ ਜਾਂਦਾ, ਕਿਉਂਕਿ ਅਤ ਉੱਚਾ ਤਾਕਾ ਦਰਬਾਰ, ਇਹ ਦਰਬਾਰ ਬੜਾ ਉੱਚਾ ਹੈ। ਠੀਕ ਹੈ ਜੀ। ਅਸੀਂ ਜਿੰਨੇ ਇੱਥੇ, ਮੈਂ ਬੇਨਤੀ ਕਰ ਰਿਹਾ, ਸਾਨੂੰ ਸਾਰਿਆਂ ਨੂੰ ਸਤਿਕਾਰ ਹੈ, ਬਹੁਤ ਸਤਿਕਾਰ ਹੈ। ਜੋ ਗੁਰਬਾਣੀ ਸੁਣਦਾ ਉਹਨੂੰ ਵੀ, ਜੋ ਗੁਰਬਾਣੀ ਸੁਣਾਉਂਦਾ ਉਹਨੂੰ ਵੀ ਬੜਾ ਹੀ ਪਿਆਰ। ਸੋ ਗੁਰੂ ਬਹੁਤ ਪਿਆਰ ਤੇ ਸਤਿਕਾਰ ਦਿੰਦਾ। ਮਹਾਰਾਜ ਮਿਹਰ ਕਰਨ। ਅੱਜ ਦਾ ਲੜੀਵਾਰ ਸ਼ਬਦ ਆਰੰਭ ਕਰਦੇ ਹਾਂ, ਵਿਚਾਰ ਬਹੁਤ ਹੀ ਪਿਆਰੀ। ਮਹਾਰਾਜ ਫਰਮਾਨ ਕਰਦੇ ਨੇ, ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ ਰਾਮ। ਮਾਲਕ, ਤੇਥੋਂ ਬਿਨਾਂ, ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਵੀ ਸਹਾਰਾ ਨਹੀਂ ਜਿਹੜਾ ਮੈਨੂੰ ਵਿਕਾਰਾਂ ਦੀ ਤਪਸ਼ ਤੋਂ ਬਚਾ ਲਵੇ। ਮੇਰਾ ਜੀਵਨ ਜਲ ਰਿਹਾ ਹੈ, ਮੇਰਾ ਜੀਵਨ ਵਿਕਾਰਾਂ ਦੀ ਅੱਗ ਵਿੱਚ ਜਲ ਰਿਹਾ। ਮਹਾਰਾਜ ਜੀ ਦੀ ਬਾਣੀ ਕਹਿੰਦੀ, ਜਲ ਜਾਵੋ ਜੀਵਨ ਨਾਮ ਬਿਨਾ। ਜਿਹਦੇ ਜੀਵਨ ਵਿੱਚ ਨਾਮ ਨਹੀਂ, ਵਿਕਾਰ ਅਵਸ਼ ਹੋਣਗੇ। ਜਿਸ ਦੇ ਜੀਵਨ ਵਿੱਚ ਨਾਮ ਨਹੀਂ, ਕਲਪਨਾ ਤੇ ਫੁਰਨੇ ਤੇ ਚੰਚਲਤਾਈ ਅਵਸ਼ ਹੋਵੇਗੀ। ਜਿਹਦੇ ਮਨ ਵਿੱਚ ਐਵੇਂ ਹੀ ਫੁਰਨੇ ਨੇ, ਐਵੇਂ ਹੀ ਪ੍ਰਤੀਬਿੰਬ ਨੇ, ਐਵੇਂ ਹੀ ਕਲਪਨਾ, ਐਵੇਂ ਹੀ ਚੀਜ਼ਾਂ ਜਨਮ ਲਈ ਜਾਂਦੀਆਂ ਨੇ, ਉਹ ਬੰਦਾ ਤਪਦਾ ਹੋਏਗਾ। ਚਿੰਤਾ ਦੇ ਵਿੱਚ ਤਪਦਾ ਹੋਏਗਾ, ਫਿਕਰ ਦੇ ਵਿੱਚ ਤਪਦਾ ਹੋਏਗਾ, ਸੋਚ ਵਿੱਚ ਤਪਦਾ ਹੋਏਗਾ, ਨਫ਼ਰਤ ਈਰਖਾ ਦੇ ਵਿੱਚ ਤਪਦਾ ਹੋਏਗਾ ਤੇ ਉਹ ਤਪਦਾ ਹੋਏਗਾ। ਸੋ ਗੁਰੂ ਸਾਹਿਬ ਮਿਹਰ ਕਰਦੇ ਨੇ, ਸਾਨੂੰ ਸਮਝਾ ਰਹੇ ਨੇ, ਤੇਰੇ ਨਾਮ ਤੋਂ ਬਿਨਾਂ ਸਾਡੀ ਅੰਦਰਲੀ ਤਪਸ਼ ਨੂੰ ਪ੍ਰਭ ਰਾਖਣ ਹਾਰਾ ਰਾਮ ਹੋਰ ਕੋਈ ਵੀ ਬਚਾ ਸਕਣ ਵਾਲਾ ਜਾਂ ਬੁਝਾਉਣ ਵਾਲਾ ਨਹੀਂ ਹੈ। ਤੁਝ ਬਿਨ ਕਵਣ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ, ਤੂੰ ਹੀ ਮੇਰਾ, ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ ਰਾਮ। ਸੋ ਸਾਡਾ ਰੱਖਿਅਕ ਉਹ ਹੈ, ਸਾਨੂੰ ਸਾਰੀਆਂ ਚੀਜ਼ਾਂ ਤੋਂ ਉਹਨੇ ਬਚਾਉਣਾ, ਆਦ ਤੋਂ ਬਚਾਉਣਾ, ਵਿਆਧ ਤੋਂ ਬਚਾਉਣਾ, ਉਪਾਧ ਤੋਂ ਬਚਾਉਣਾ। ਉਹਨੇ ਸਾਨੂੰ ਜਿਹੜੇ ਸਾਡੇ ਪੂਰਬਲੇ ਕਰਮ ਨੇ ਉਹਨਾਂ ਦੇ ਵਿੱਚ ਦੋਸ਼ ਹੈ ਉਹਨਾਂ ਤੋਂ ਬਚਾਉਣਾ, ਜਿਹੜੇ ਪ੍ਰੈਜ਼ੈਂਟ ਕਰ ਰਹੇ ਹਾਂ ਉਹਨਾਂ ਤੋਂ ਬਚਾਉਣਾ, ਤੇ ਜਿਹੜਾ ਅੱਗੇ ਜਿਹੜਾ ਸਾਡਾ ਆਉਣ ਵਾਲਾ ਸਮਾਂ ਉਹਨੂੰ ਕਲੀਨ ਕਰਨਾ, ਉਹਨੂੰ ਸੁਹੇਲਾ ਬਣਾਉਣਾ। ਇਹ ਮਹਾਰਾਜ ਨੇ ਬਣਾਉਣਾ, ਕੋਈ ਕਿਸੇ ਨੇ ਵੀ ਬਣਾਉਣਾ। ਆਗੇ ਵਸਣ ਸੁਹੇਲਾ, ਸਾਰੇ ਕਰਮ ਕੁਰਮ ਕੱਟ ਕੇ ਵੱਢ ਕੇ, ਠੀਕ ਹੈ ਜੀ, ਬਿਗਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰੂ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਸਾਨੂੰ ਮਹਾਰਾਜ ਨੇ ਪ੍ਰਸੰਨਤਾ ਦੇਣੀ ਹੈ, ਇਸ ਕਰਕੇ ਮਹਾਰਾਜ ਨਾਲ ਭਾਈ ਆਪਾਂ ਜੁੜੇ ਰਹੀਏ, ਲੱਗੇ ਰਹੀਏ। ਸੋ ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ ਰਾਮ। ਮਹਾਰਾਜ ਕਹਿੰਦੇ ਕੋਈ ਵੀ ਤੇਰੇ ਤੋਂ ਬਿਨਾਂ ਮੇਰਾ ਨਹੀਂ ਹੈ ਜਿਹੜਾ ਮੈਨੂੰ ਰੱਖੇਗਾ, ਮੈਨੂੰ ਬਚਾਏਗਾ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ।
ਮਹਾਰਾਜ ਕਹਿੰਦੇ ਨੇ ਵੀ ਪਤਿਤਾਂ ਨੂੰ ਉਧਾਰਨਾ, ਭੈੜਿਆਂ ਦਾ ਵੀ ਭਲਾ ਕਰਨਾ, ਮੁੱਢ ਕਦੀਮਾਂ ਤੋਂ ਉਹਦਾ ਇਹ ਸੁਭਾਅ ਹੈ, ਇਹਦਾ ਬਿਰਦ ਹੈ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਉਹ ਇਕੱਲੇ ਉਹਨਾਂ ਨੂੰ ਨਹੀਂ ਮਤਲਬ ਸੰਭਾਲਦਾ ਜਿਹੜੇ ਚੰਗੇ ਨੇ, ਜਿਹੜੇ ਮਾੜੇ ਨੇ ਉਹਨਾਂ ਨੂੰ ਵੀ ਰਾਹ ਦੇ ਦਿੰਦਾ ਹੈ, ਉਹਨਾਂ ਨੂੰ ਵੀ ਰਸਤਾ ਦੇ ਦਿੰਦਾ, ਉਹਨਾਂ ਨੂੰ ਵੀ ਭਲੇ ਬਣਾ ਦਿੰਦਾ, ਉਹਨਾਂ ਨੂੰ ਵੀ ਚੰਗੇ ਬਣਾ ਲੈਂਦਾ। ਅਸੀਂ ਚੰਗਿਆਂ ਨਾਲ ਹੀ ਚੰਗੇ ਰਹਿੰਦੇ ਆ ਨਾ, ਪਰ ਰੱਬ ਬੁਰਿਆਂ ਦੇ ਨਾਲ ਵੀ ਚੰਗਾ ਰਹਿੰਦਾ। ਧਿਆਨ ਦੇਣਾ, ਅਸੀਂ ਚੰਗਿਆਂ ਦੇ ਨਾਲ ਚੰਗਾ ਕਰਦੇ ਹਾਂ, ਬੁਰਿਆਂ ਦੇ ਨਾਲ ਬੁਰਾ ਕਰਦੇ ਹਾਂ, ਪਰ ਪਰਮ ਪਿਤਾ ਪ੍ਰਮਾਤਮਾ ਚੰਗਿਆਂ ਨਾਲ ਤੇ ਚੰਗਾ ਕਰਦਾ ਹੀ, ਬਹੁਤ ਚੰਗਾ ਕਰਦਾ, ਪਰ ਬੁਰਿਆਂ ਨਾਲ ਵੀ ਉਹ ਚੰਗਾ ਹੀ ਕਰਦਾ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਉਹ ਅਕਿਰਤ ਕਰਾਂ ਘਣਾ ਨੂੰ ਤੁਮ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਪਾਲੇ ਅਕਿਰਤ ਘਣਾ ਪੂਰਨ ਦ੍ਰਿਸ਼ਟ ਤੇਰੀ ਰਾਮ। ਉਹ ਮਤਲਬ ਅਕਿਰਤ ਘਨ ਜਿਹੜੇ ਉਹਨੂੰ ਭੁੱਲੇ ਹੋਏ ਨੇ, ਉਹਨਾਂ ਨੂੰ ਵੀ ਮਾਲਕ ਰਿਜ਼ਕ ਦਿੰਦਾ, ਉਹਨਾਂ ਨੂੰ ਵੀ ਮਾਲਕ ਚੜ੍ਹਦੀ ਕਲਾ ਦਿੰਦਾ, ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖਦਾ, ਸਾਰਿਆਂ ਨੂੰ ਉਹ ਪਾਲਦਾ। ਭਾਵੇਂ ਕੋਈ ਚੋਰ ਹੈ, ਭਾਵੇਂ ਕੋਈ ਠੱਗ ਹੈ, ਭਾਵੇਂ ਕੋਈ ਝੂਠਾ ਹੈ, ਭਾਵੇਂ ਕੋਈ ਸੰਤ ਹੈ, ਚਾਹੇ ਕੋਈ ਮਹੰਤ ਹੈ, ਉਹ ਸਾਰਿਆਂ ਨੂੰ ਹੀ ਪਾਲਦਾ, ਕਿਉਂਕਿ ਸਾਰੇ ਉਸ ਦੇ ਬੱਚੇ ਨੇ। ਜਿਹੜੇ ਸਹੀ ਨਹੀਂ ਉਹਨਾਂ ਨੂੰ ਸਹੀ ਕਰ ਦਿੰਦਾ। ਗੁਰ ਕੀ ਮੱਤ ਤੂੰ ਲੈ ਆਨੇ, ਅਸੀਂ ਕਿਹੜੇ ਸਹੀ ਹਾਂ ਜਿਹੜੇ ਬਾਕੀਆਂ ਨੂੰ ਕਹੀਏ ਵੀ ਬਾਕੀ ਸਹੀ ਨਹੀਂ, ਅਸੀਂ ਵੀ ਨਹੀਂ ਸਹੀ। ਇੰਨਾ ਜ਼ਰੂਰ ਹੈ ਵੀ ਸ਼ੁਕਰ ਹੈ ਮਾਲਕ ਦੀ ਕਿਰਪਾ ਵੀ ਉਹ ਸਾਨੂੰ ਆਪਣੇ ਚਰਨਾਂ ਵਿੱਚ ਲੈ ਆਉਂਦਾ ਤੇ ਸਾਨੂੰ ਮਤਲਬ ਸਾਫ਼ ਕਰ ਦਿੰਦਾ, ਸਾਨੂੰ ਸਹੀ ਕਰ ਦਿੰਦਾ, ਸਾਨੂੰ ਬਾਂਹ ਫੜ ਕੇ ਤੋਰ ਦਿੰਦਾ ਵੀ ਇਹ ਰਾਹ ਜਾਣਾ। ਸੋ ਅਸੀਂ ਹੈ ਸਾਰੇ ਹੀ ਭੁੱਲਣਹਾਰ, ਪਰ ਉਸ ਜਿਹੜਾ ਉਹਦੇ ਚਰਨਾਂ ਦੇ ਵਿੱਚ ਆ ਜਾਂਦਾ ਉਹਨੂੰ ਫਿਰ ਉਹ ਰਸਤਾ ਦਿਖਾ ਦਿੰਦਾ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਸੋ ਡੁੱਬਦਿਆਂ ਨੂੰ ਬਚਾਉਣਾ, ਭੁੱਲਿਆ ਭਟਕਿਆਂ ਨੂੰ ਰਸਤੇ ਪਾਉਣਾ, ਤੇ ਜਿਹੜੇ ਵਿਕਾਰਾਂ ਵਿੱਚ ਡਿੱਗੇ ਹੋਏ ਨੇ, ਪਾਪੀ ਨੇ, ਉਹਨਾਂ ਨੂੰ ਬਚਾਉਣਾ, ਉਹਨਾਂ ਨੂੰ ਰੱਖਣਾ, ਸਾਰਾ ਕੁਛ ਇਹ ਉਹ ਮਾਲਕ ਜਿਹੜਾ ਆਪਣੇ ਦਿਆਲੂ ਸੁਭਾਅ ਦੇ ਨਾਲ ਕਰ ਦਿੰਦਾ ਹੈ। ਉਹਨੂੰ ਕਦੋਂ ਪਤਾ ਨਹੀਂ ਕਿਸ ਤੇ ਕਿੰਨੀ ਕੁ ਦਿਆਲਤਾ ਆ ਜਾਵੇ, ਉਹ ਕਰ ਦਿੰਦਾ, ਕਿਉਂਕਿ ਹੁਣ ਉਹਨੂੰ ਪਤਾ ਵੀ ਮੈਂ ਕਦੋਂ ਕਿਸੇ ਤੇ ਦਿਆਲਤਾ ਕਰਨੀ ਹੈ। ਸਮੇਂ ਦਾ ਕੋਈ ਪਤਾ ਨਹੀਂ ਕਦੋਂ ਕਿਸ ਦੇ ਉੱਪਰ ਉਹਨੇ ਦਿਆਲੂ ਹੋ ਜਾਣਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹ ਐਸਾ ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੂੰ ਪਾਪ ਖੰਡਨ ਨੀਕੋ ਠਾਕੁਰ ਦੇਸਾ। ਮਾਧੋ ਹਮ ਐਸੇ ਤੂੰ ਐਸਾ, ਪਤਿਤ ਉਧਾਰਨ ਸ਼ਰਨ ਸੁਆਮੀ ਕਿਰਪਾ ਨਿਧ ਦਿਆਲਾ। ਉਹ ਹਮੇਸ਼ਾ ਹੀ ਮਹਾਰਾਜ ਜੀ ਕਹਿੰਦੇ ਨੇ ਵੀ ਪਤਿਤਾਂ ਨੂੰ ਉਧਾਰਦਾ, ਡੁੱਬਦੇ ਹੋਇਆਂ ਨੂੰ ਬਚਾਉਣ ਦੇ ਲਈ ਉਹ ਆਪਣੇ ਕਿਰਪਾ ਦੇ ਖਜ਼ਾਨੇ ਦੇ ਵਿੱਚੋਂ ਮਿਹਰ ਵਰਸਾ ਦਿੰਦਾ। ਬਰਸੇ ਮੇਘ ਸਖੀ, ਮੇਘ ਦਾ ਮਤਲਬ ਕਿਰਪਾ ਹੀ ਹੁੰਦੀ ਹੈ, ਕਿਰਪਾ ਦਾ ਮੀਂਹ। ਬਰਸੇ ਮੇਘ ਸਖੀ ਘਰ ਪਾਹੁਣ ਆਏ। ਜਦੋਂ ਕੋਈ ਪ੍ਰਾਹੁਣਾ ਬਣ ਕੇ ਆਉਂਦਾ ਹੈ ਜਾਂ ਕਿਤੇ ਜਾਂਦਾ, ਪਹਿਲਾਂ ਮੈਂ ਬੇਨਤੀ ਕਰ ਦਿੱਤੀ ਹੈ, ਫਿਰ ਉਹਦੇ ਤੇ ਮੇਘ, ਅਸੀਂ ਮਹਾਰਾਜ ਦੇ ਘਰ ਪ੍ਰਾਹੁਣੇ ਬਣ ਕੇ ਆਏ ਹਾਂ, ਸਾਨੂੰ ਉਹਨੇ ਪ੍ਰਾਹੁਣਿਆਂ ਦੇ ਰੂਪ ਵਿੱਚ ਸਵੀਕਾਰ ਕੀਤਾ ਤੇ ਹੁਣ ਉਹ ਮੀਂਹ ਪਾ ਰਿਹਾ। ਕਾਹਦਾ? ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਸਾਨੂੰ ਸ਼ਬਦ ਦਾ ਭੋਜਨ ਛਕਾ ਰਿਹਾ, ਸਾਨੂੰ ਸ਼ਬਦ ਦਾ ਜਲ ਪਿਆ ਰਿਹਾ, ਸਾਨੂੰ ਸ਼ਬਦ ਦੀ ਖੁਰਾਕ ਖਵਾ ਰਿਹਾ। ਸਾਚੇ ਨਾਮ ਕੀ ਲਾਗੈ ਭੂਖ, ਉਹ ਭੁੱਖੇ ਖਾਏ ਚਲੀਏ ਦੁੱਖ। ਅਸੀਂ ਪ੍ਰਾਹੁਣੇ ਬਣ ਕੇ ਉਹਦੇ ਘਰ ਆਏ ਹਾਂ, ਉਹ ਸਾਨੂੰ ਸਪੈਸ਼ਲ ਵਿਅੰਜਨ ਕੀ ਖਵਾ ਰਿਹਾ? ਨਾਮ ਭੋਜਨ, ਗਿਆਨ ਭੋਜਨ, ਸੋਝੀ, ਇਹ ਭੋਜਨ ਹੀ ਹੈ। ਇਹ ਸਾਨੂੰ ਭੋਜਨ ਦੇ ਰਿਹਾ ਤੇ ਅਸੀਂ ਉਸ ਕੋਲੋਂ ਪ੍ਰਾਪਤ ਕਰ ਰਹੇ ਹਾਂ। ਪਤਿਤ ਉਧਾਰਨ ਸ਼ਰਨ ਸੁਆਮੀ ਕਿਰਪਾ ਨਿਧ ਦਇਆਲਾ। ਅੰਧ ਕੂਪ ਤੇ ਉਦਰ ਕਰਤੇ ਸਗਲ ਘਟ ਪ੍ਰਤਪਾਲਾ। ਸਾਰੇ ਸਰੀਰਾਂ ਦੀ ਦੁਨੀਆ ਦੀ ਪਾਲਣਾ ਕਰਨ ਵਾਲੇ ਉਹ ਮਾਲਕ ਜਿਹੜਾ ਹੈ, ਅੰਧ ਕੂਪ, ਕੂਪ ਦਾ ਮਤਲਬ ਹੁੰਦਾ ਖੂਹ, ਅੰਨਾ ਖੂਹ, ਜਿਹਦੇ ਜਿਹਦੀ ਗਹਿਰਾਈ ਦਾ ਹੀ ਨਾ ਪਤਾ ਹੋਵੇ ਵੀ ਕਿੰਨਾ ਕੁ ਡੂੰਘਾ, ਪਤਾ ਨਹੀਂ ਕਿੰਨਾ ਕੁ ਕਿੱਦਾਂ ਦਾ। ਕਹਿੰਦੇ ਅੰਨਾ ਖੂਹ, ਅੰਧ ਕੂਪ, ਇਹ ਸੰਸਾਰ ਇੱਕ ਅੰਨੇ ਖੂਹ ਦੇ ਵਾਂਗ ਹੈ ਤੇ ਜਿਹਦੀ ਗਹਿਰਾਈ ਕੋਈ ਪਤਾ ਨਹੀਂ ਕਿੰਨੀ ਹੈ ਕਿ ਉਹਦੇ ਵਿੱਚ ਡੁੱਬਣ ਤੋਂ ਮਹਾਰਾਜ ਮਹਾਰਾਜ ਕਹਿੰਦੇ ਬਚਾਉਂਦਾ। ਹਮ ਦੇਖਾ ਤੈ ਹੈ ਡੂਬੀਅਲੇ, ਅਸੀਂ ਡੁੱਬ ਰਹੇ ਹਾਂ। ਤਿਤ ਸਰਵਰੜੇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੇ, ਨਹੀਂ ਸਾਡੇ ਕਦਮ ਅੱਗੇ ਵਧਦੇ। ਹਮ ਦੇਖਾ ਤੈ ਡੂਬੀਅਲੇ ਮਨ ਏਕ ਨਾ ਚੇਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਨਾ ਹੋ ਜਤੀ ਸਤੀ ਨਹੀਂ ਪੜਿਆ। ਹਰ ਬਿਸਰਤ ਤੇਰੇ ਗੁਣ ਗਲਿਆ। ਪ੍ਰਮਾਤਮਾ ਨੂੰ ਭੁੱਲਣ ਦੇ ਨਾਲ ਜਿੰਨਾ ਵੀ ਸਾਡੇ ਵਿੱਚ ਕੋਈ ਟੈਲੈਂਟ ਹੋਏਗਾ, ਜਿਹੜੀ ਵੀ ਚੀਜ਼ ਸਾਡੇ ਕੋਲ ਕੋਈ ਹੋਵੇਗੀ, ਮਹਾਰਾਜ ਜੀ ਕਹਿੰਦੇ ਉਹ ਖਤਮ ਹੋ ਜਾਏਗੀ, ਭੁਰ ਜਾਵੇਗੀ, ਗਲ ਜਾਵੇਗੀ। ਰੱਬ ਨੂੰ ਭੁੱਲਣ ਦੇ ਨਾਲ ਜੋ ਕੁਝ ਵੀ ਹੈ ਸਾਡੇ ਪਾਸ, ਚਾਹੇ ਧਨ ਹੈ, ਚਾਹੇ ਸਰੀਰ ਹੈ, ਚਾਹੇ ਕੋਈ ਹੋਰ ਚੀਜ਼ਾਂ ਨੇ, ਇਹ ਸਾਰੀਆਂ ਚੀਜ਼ਾਂ ਭੁਰਨ ਲੱਗ ਜਾਣਗੀਆਂ। ਹਰ ਬਿਸਰਤ, ਪ੍ਰਮਾਤਮਾ ਨੂੰ ਬਿਸਰਨ ਦੇ ਨਾਲ, ਭੁੱਲਣ ਦੇ ਨਾਲ, ਹਰ ਬਿਸਰਤ ਤੇਰੇ ਗੁਣ ਗਲਿਆ, ਗੁਣ ਜਿਹੜੇ ਨੇ ਔਗਣ ਬਣ ਜਾਣਗੇ।
ਜਿਹੜੀ ਮੱਤ ਦਿੱਤੀ ਹੋਈ ਹੈ ਉਹ ਭੈੜੀ ਮੱਤ ਬਣ ਜਾਏਗੀ, ਕਿਉਂਕਿ ਗੁਰੂ ਦੇ ਚਰਨਾਂ 'ਚ ਜੁੜੇ ਆ ਤਾਂ ਹੀ ਮੱਤ ਉਜਲ ਰਹਿੰਦੀ ਸਾਡੀ। ਜੇ ਗੁਰੂ ਦੇ ਚਰਨਾਂ ਤੋਂ ਅੜ ਜਾਈਏ, ਰੋਜ਼ ਸਾਨੂੰ ਕੁੱਟ ਪੈਂਦੀ ਹੈ ਨਾ, ਰੋਜ਼ ਸਾਨੂੰ ਮਹਾਰਾਜ ਜੀ ਸੁਧਾਰਦੇ ਆ ਨਾ, ਤੇ ਇਸ ਕਰਕੇ ਅਸੀਂ ਥੋੜ੍ਹੇ ਠੀਕ ਰਹਿੰਦੇ ਹਾਂ, ਚੰਗੇ ਰਹਿੰਦੇ ਹਾਂ। ਰੋਜ਼ ਬੰਦਾ ਦਵਾਈ ਲਈ ਜਾਵੇ ਡਾਕਟਰ ਦੀ ਦੱਸੀ, ਜਿਹੜਾ ਕਹਿੰਦਾ ਸਾਰੀ ਉਮਰ ਖਾਓ ਤੇ ਬਚੇ ਰਹੋਗੇ, ਤੇ ਜੇ ਉਹ ਨਾਗਾ ਪੈਣ ਲੱਗ ਪਵੇ ਤੇ ਉਹ ਜਿਹੜੀ ਨੈਗੇਟਿਵ ਚੀਜ਼ ਅੰਦਰ ਹੈ ਨਾ, ਉਹ ਤੱਤ ਵਧਣ ਲੱਗ ਜਾਂਦੇ ਨੇ ਅੰਦਰ, ਤੇ ਉਹ ਫਿਰ ਸਰੀਰ ਨੂੰ ਖਰਾਬ ਕਰਦੇ ਨੇ। ਚਾਹੇ ਉਹ ਬਲੱਡ ਦਾ ਪ੍ਰੈਸ਼ਰ ਹੈ, ਚਾਹੇ ਉਹ ਹੋਰ ਕੋਈ ਸੈੱਲ ਨੇ ਮਾੜੇ, ਜਦੋਂ ਉਹ ਵਧਣ ਲੱਗਦੇ ਨੇ ਨਾਗਾ ਪਾਉਣ ਦੇ ਨਾਲ, ਤੇ ਦਵਾਈ ਜਿਹੜੀ ਹੈ ਆਪਾਂ ਛੱਡਣੀ ਸ਼ੁਰੂ ਕਰ ਦਿੰਦੇ ਹਾਂ, ਫਿਰ ਬੰਦਾ ਜਿਹੜਾ ਹੈ ਉਹ ਬਿਮਾਰ ਹੋ ਸਕਦਾ ਹੈ। ਬਸ ਇੱਦਾਂ ਹੀ ਜਦੋਂ ਅਸੀਂ ਵੀ ਗੁਰਬਾਣੀ ਨੂੰ ਨਾਗਾ ਪਾਵਾਂਗੇ, ਜਦੋਂ ਅਸੀਂ ਵੀ ਸਿਮਰਨ ਨੂੰ, ਭਜਨ ਨੂੰ, ਰੱਬ ਦੇ ਸ਼ੁਕਰਾਨੇ ਨੂੰ ਨਾਗਾ ਪਾਵਾਂਗੇ, ਤੇ ਫਿਰ ਮਹਾਰਾਜ ਜੀ ਕਹਿੰਦੇ ਅੰਦਰਲੀ ਬਿਮਾਰੀ ਜਿਹੜੀ ਹੈ ਬਾਹਰਲੀ ਬਿਮਾਰੀ ਵਾਂਗੂ ਵਧਣੀ ਸ਼ੁਰੂ ਹੋ ਜਾਏਗੀ। ਕਿਉਂਕਿ ਗੁਰੂ ਸਾਹਿਬ ਸਾਨੂੰ ਪਰਹੇਜ਼ ਦੱਸਦੇ ਨੇ, ਗੁਰੂ ਸਾਹਿਬ ਸਾਨੂੰ ਨਾਮ ਦੀ ਦਵਾਈ ਦਿੰਦੇ ਨੇ, ਸਰਬ ਰੋਗ ਕਾ ਔਖਦ ਨਾਮ। ਤੇ ਮਹਾਰਾਜ ਸਾਡੇ ਰੋਗਾਂ ਨੂੰ ਖੰਡਦੇ ਨੇ, ਖਤਮ ਕਰਦੇ ਨੇ। ਸੋ ਇਸ ਲਈ ਪਾਤਸ਼ਾਹ ਜੀ ਕਹਿੰਦੇ ਨੇ ਜੇ ਕੋਈ ਅੰਨੇ ਖੂਹ ਦੇ ਵਿੱਚ, ਜਾਂ ਅਗਿਆਨਤਾ ਕਹਿ ਸਕਦੇ ਇਸ ਨੂੰ, ਜੇ ਕੋਈ ਅਗਿਆਨਤਾ ਦੇ ਖੂਹ ਵਿੱਚ ਡਿੱਗ ਪਿਆ ਵੀ ਆਪਣੀ ਮਨਮਰਜ਼ੀ ਕਰੀ ਜਾਂਦਾ, ਵੀ ਆਪਣਾ ਆਪਣੇ ਦਿਮਾਗ ਤੋਂ ਕੰਮ ਨਹੀਂ ਲੈਂਦਾ, ਬਸ ਜੋ ਦਿਲ ਕਰਦਾ ਕਹਿੰਦਾ ਉਹ ਮੈਂ ਕਰਾਂਗਾ, ਹਰ ਚੀਜ਼ ਗਲਤ ਜਿਹੜੀ ਉਹ ਭੱਜ ਕੇ ਕਰੀ ਜਾਂਦਾ ਹੈ, ਸਮਝੋ ਵੀ ਅੰਨੇ ਖੂਹ ਦੇ ਵਿੱਚ ਉਹ ਡਿੱਗ ਪਿਆ ਜਾਂ ਡਿੱਗਣ ਨੂੰ ਤਿਆਰ ਹੈ। ਅੰਧ ਕੂਪ ਤੇ ਉਦਰ ਕਰਤੇ ਸਗਲ ਘਟ ਪ੍ਰਤਬਾਲਾ। ਪਰ ਜੇ ਕੋਈ ਮਾਲਕ ਦਾ ਬਣ ਜਾਵੇ, ਫਿਰ ਮਹਾਰਾਜ ਜੀ ਜਿਹੜਾ ਮਰਜ਼ੀ ਖੂਹ ਆਵੇ ਉਸ ਖੂਹ ਦੇ ਵਿੱਚ ਉਹਨੂੰ ਡੁੱਬਣ ਨਹੀਂ ਦਿੰਦਾ। ਠੀਕ ਹੈ ਜੀ। ਉਹਨੂੰ ਬਾਹਾਂ ਪਕੜ ਸਤਿਗੁਰ ਨਿਸਤਾਰਾ, ਅਗਨ ਸਾਗਰ ਬੁੱਢਤ ਸੰਸਾਰਾ। ਫਿਰ ਮਹਾਰਾਜ ਉਹਨੂੰ ਆਪਣੇ ਹੱਥ ਦੇ ਨਾਲ ਇਸ ਸੰਸਾਰ ਸਾਗਰ ਤੋਂ ਪਾਰ ਕਰਦੇ ਨੇ। ਇਹ ਸਾਰਿਆਂ ਦੀ ਮਹਾਰਾਜ ਜੀ ਰੱਖਿਆ ਇਸ ਤਰ੍ਹਾਂ ਕਰਦੇ ਨੇ। ਪਰ ਜੇ ਕੋਈ ਉਸ ਨੂੰ ਕਹੇ ਵੀ ਮੈਨੂੰ ਬਚਾਓ, ਮੈਨੂੰ ਕੱਢੋ। ਹੁਣ ਪਾਣੀ ਦੇ ਵਿੱਚ ਕੋਈ ਡੁੱਬ ਰਿਹਾ ਬੰਦਾ, ਕੋਈ ਰਾਹ ਚੋਂ ਗੁਜ਼ਰ ਰਿਹਾ, ਜਿਹੜਾ ਡੁੱਬਣ ਵਾਲਾ ਉਹ ਕਹਿੰਦਾ ਹੀ ਨਹੀਂ ਵੀ ਮੈਨੂੰ ਬਚਾਓ, ਤੇ ਉਹ ਤੇ ਲਾਗੇ ਲੰਘ ਜਾਏਗਾ, ਰੌਲਾ ਹੀ ਨਹੀਂ ਪਾਉਂਦਾ ਵੀ ਮੈਂ ਡੁੱਬ ਰਿਹਾ, ਮੈਨੂੰ ਬਚਾਓ। ਤੇ ਜਦੋਂ ਕੋਈ ਕਹੇਗਾ ਹੀ ਨਹੀਂ ਤੇ ਫਿਰ ਜਿਹੜਾ ਲਾਗਿਓਂ ਲੰਘ ਰਿਹਾ ਉਹਨੂੰ ਕੀ ਜ਼ਰੂਰਤ ਹੈ? ਜਿਹੜਾ ਕਹਿੰਦਾ ਮੈਨੂੰ ਅੰਮ੍ਰਿਤ ਵੇਲੇ ਦੀ ਜ਼ਰੂਰਤ ਹੀ ਨਹੀਂ, ਮੈਨੂੰ ਜਪਜੀ ਸਾਹਿਬ ਦੀ ਜ਼ਰੂਰਤ ਹੀ ਨਹੀਂ, ਸੁਖਮਨੀ ਸਾਹਿਬ ਦੀ ਜ਼ਰੂਰਤ ਹੀ ਨਹੀਂ, ਨਮਸਕਾਰ ਕਰਨ ਦੀ ਜ਼ਰੂਰਤ ਹੀ ਨਹੀਂ, ਤੇ ਫਿਰ ਜਿਹੜੀ ਆਵਾਜ਼ ਹੈ ਉਹ ਫਿਰ ਉੱਦਾਂ ਹੀ ਲੰਘ ਜਾਂਦੀ ਹੈ ਦਰਵਾਜ਼ਿਆਂ ਦੇ ਮੋਹਰੇ, ਬਾਹਰ ਵੀ ਜਿਹੜੀ ਜਾਂਦੀ ਹੈ। ਜਿਵੇਂ ਅਸੀਂ ਡੁੱਬਦਾ ਹੋਇਆ ਕੋਈ ਬੰਦਾ ਜੇ ਕਿਸੇ ਰਾਹੀ ਨੂੰ ਆਵਾਜ਼ ਨਾ ਮਾਰੇ ਤੇ ਜੇ ਉੱਚੀ ਆਵਾਜ਼ ਮਾਰ ਦੇਵੇ, ਉਹ ਸੁਣ ਦੇਵੇ, ਸੁਣ ਲਵੇ, ਉਹਨੂੰ ਕੱਢ ਲੈਂਦਾ।
ਉਹਨੂੰ ਬਚਾ ਲੈਂਦਾ, ਕਿਉਂਕਿ ਉਹਨੇ ਆਵਾਜ਼ ਦਿੱਤੀ, ਉਹਨੇ ਆਵਾਜ਼ ਮਾਰੀ। ਐਦਾਂ ਹੀ ਜਿਵੇਂ ਗੁਰੂ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਇਹ ਆਵਾਜ਼ ਹੈ। ਕਿਹੜੀ ਆਵਾਜ਼? ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਬ ਬੀਠਲਾ ਬਾਹਾਂ ਦੇ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਜਦੋਂ ਅਸੀਂ ਇਸ ਤਰ੍ਹਾਂ ਆਵਾਜ਼ ਦਿੰਦੇ ਹਾਂ ਤੇ ਫਿਰ ਮਾਲਕ ਨੂੰ ਆਵਾਜ਼ ਸੁਣ ਜਾਂਦੀ ਹੈ। ਰਾਤ ਦਿਵਸ ਕੇ ਕੂਕ ਨੇ ਕਬਹੂ ਕੇ ਸੁਣੇ ਪੁਕਾਰ। ਮਾਰੇ ਕਹਿੰਦੇ ਰੋਜ਼ ਆਵਾਜ਼ਾਂ ਮਾਰੀ ਜਾ, ਮਾਰੀ ਜਾ, ਮਾਰੀ ਜਾ, ਮਾਰੀ ਜਾ, ਮਾਰੀ ਜਾ, ਕਦੇ ਨਾ ਕਦੇ ਤੇ ਉਹ ਦੇਖੇਗਾ ਬਈ ਆਵਾਜ਼ ਪੈ ਰਹੀ ਹੈ। ਠੀਕ ਹੈ ਜੀ। ਅਸੀਂ ਦੋ ਬੰਦਿਆਂ ਨਾਲ ਕਿਤੇ ਗੱਲਾਂ ਕਰਦੇ ਹੋਈਏ, ਸਾਡੀ ਪਿੱਠ ਪਿੱਛੋਂ ਸਾਨੂੰ ਦੂਰੋਂ ਸਾਡਾ ਨਾਂ ਲੈ ਕੇ ਆਵਾਜ਼ ਮਾਰੇ, ਭਾਵੇਂ ਕੋਈ ਵੀ ਹੋਵੇ, ਸਾਡਾ ਨਾਂ ਲੈ ਕੇ ਆਵਾਜ਼ ਮਾਰੇ, ਸਾਡੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ। ਅਸੀਂ ਇੱਕਦਮ ਆਪਣੀ ਗੱਲ ਵਿੱਚੋਂ ਰੋਕਦੇ, ਗੱਲ ਕਰਦੇ ਹੋਏ ਉਹਦੇ ਵੱਲ ਪਿੱਛੇ ਨੂੰ ਪਿੱਠ ਵੱਲ ਦੇਖਾਂਗੇ ਵੀ ਕੌਣ ਹੈ, ਪੁੱਛਾਂਗੇ ਵੀ ਤੂੰ ਮੈਨੂੰ ਆਵਾਜ਼ ਮਾਰੀ, ਕਿਉਂਕਿ ਆਵਾਜ਼ ਕੰਨ ਤੱਕ ਪਹੁੰਚ ਗਈ। ਐਦਾਂ ਹੀ ਜਦੋਂ ਅਸੀਂ ਗੁਰੂ ਨੂੰ ਸ਼ਬਦ ਰਾਹੀਂ, ਅਰਦਾਸ ਰਾਹੀਂ, ਬੇਨਤੀਆਂ ਰਾਹੀਂ, ਨਿਤਨੇਮ ਰਾਹੀਂ, ਕੀਰਤਨ ਰਾਹੀਂ, ਕਥਾ ਰਾਹੀਂ, ਭਾਵਨਾ ਰਾਹੀਂ, ਚੌਂਕੜਾ ਮਾਰ ਕੇ, ਨੇਤਰ ਬੰਦ ਕਰਕੇ, ਸਿਮਰ ਰਾਹੀਂ, ਅਭਿਆਸ ਰਾਹੀਂ ਆਵਾਜ਼ ਦਿੰਦੇ ਹਾਂ, ਗੁਰੂ ਫਿਰ ਸਾਡੇ ਵੱਲ ਮੁਖ ਕਰ ਲੈਂਦਾ। ਜਦੋਂ ਗੁਰੂ ਸਾਹਿਬ ਮੁਖ ਕਰ ਲੈਂਦੇ ਨੇ ਤੇ ਫਿਰ ਸਤਸੰਗ ਜਿਹਦੇ ਵੱਲ ਗੁਰੂ ਦਾ ਮੁਖ ਹੋ ਗਿਆ, ਦਰਸ਼ਨ ਹੋ ਗਏ, ਉਹਦੇ ਫਿਰ ਉਹਦੇ ਤੇ ਕਿਰਪਾ ਹੋ ਜਾਣੀ ਹੈ। ਮਹਾਰਾਜ ਕਹਿੰਦੇ ਨੇ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਜਿਸ ਵੱਲ ਮਹਾਰਾਜ ਦਾ ਮੁਖ ਹੋ ਗਿਆ ਤੇ ਫਿਰ ਮਹਾਰਾਜ ਦੀ ਬਖਸ਼ਿਸ਼ ਵੀ ਉਹਦੇ ਤੇ ਅਵਸ਼ ਹੋਏਗੀ। ਜਿੱਧਰ ਦੇਖੇਗਾ ਸਤਿਗੁਰੂ ਜੀ, ਉਹ ਸਭ ਕੁਝ ਹੀ ਤਰ ਜਾਏਗਾ। ਇਸ ਕਰਕੇ ਆਪਾਂ ਆਵਾਜ਼ ਦੇਣੀ ਹੈ, ਆਵਾਜ਼ ਮਾਰਨੀ ਹੈ, ਕੁੰਡਾ ਜ਼ੋਰ ਖੜਕਾਉਣਾ, ਬੈਲ ਜ਼ੋਰ ਮਾਰਨੀ ਹੈ, ਬੈਲ ਖੜਕਾਉਣੀ ਹੈ, ਬੈਲ ਮਾਰਨੀ ਹੈ, ਬੈਲ ਔਨ ਕਰਨੀ ਹੈ ਵੀ ਮੈਂ ਆਇਆ ਹਾਂ, ਤਉ ਮੈਂ ਆਇਆ, ਸ਼ਰਨੀ ਆਇਆ। ਇਹ ਬੈਲ ਦੇਣੀ ਹੈ ਗੁਰੂ ਨੂੰ, ਇਹ ਘੰਟੀ ਵਜਾਉਣੀ ਹੈ ਗੁਰੂ ਦੇ ਦਰ। ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ, ਜਿਉ ਭਾਵੈ ਤਿਉ ਰਾਗ ਸੁਆਮੀ ਮਾਰਗ ਗੁਰੇ ਪਠਾਇਆ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾ। ਇਹ ਜਿਹੜੀ ਬੈਲ ਹੈ, ਇਹ ਘੰਟੀ ਹੈ ਗੁਰੂ ਨੂੰ, ਤੇ ਗੁਰੂ ਫਿਰ ਖੋਲ ਦਿੰਦਾ, ਦਰਵਾਜ਼ਾ ਖੋਲ ਦਿੰਦਾ। ਕੀ ਦਰਮਾਦੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੈ। ਖੋਲ ਕਿਵਾੜ ਅੰਧ ਕੂਪ ਤੇ ਉਦਰ ਕਰਦੇ ਸਗਲ ਘਟ ਪ੍ਰਤਪਾਲਾ। ਸਾਰਿਆਂ ਦੀ ਘਟਾਂ ਘਟਾਂ ਦੇ ਵਿੱਚ ਵਸਣ ਵਾਲਾ, ਸਾਰਿਆਂ ਦੀ ਪਾਲਣਾ ਕਰਨ ਵਾਲਾ ਸਾਨੂੰ ਉਸ ਅੰਨੇ ਖੂਹ ਦੇ ਵਿੱਚੋਂ, ਅਗਿਆਨਤਾ ਦੇ ਅੰਧ ਦੇ ਵਿੱਚੋਂ ਸਾਨੂੰ ਕੱਢ ਲੈਂਦਾ ਜਾਂ ਜ਼ਰੂਰ ਕੱਢੇਗਾ। ਸਰਨ ਤੇਰੀ ਕੱਟ ਮਹਾ ਬੇੜੀ ਇੱਕ ਨਾਮ ਦੇ ਆਧਾਰ। ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ ਅਕਾਲ ਪੁਰਖ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੀਆਂ ਬੇੜੀਆਂ ਕੱਟ ਦੇ। ਸ਼ਰਨ ਤੇਰੀ ਕੱਟ ਮਹਾ ਬੇੜੀ, ਮੇਰੀ ਇਹ ਜਿਹੜੀ ਬੇੜੀ ਪਈ ਹੋਈ ਹੈ, ਮੈਨੂੰ ਲੱਗੀ ਹੋਈ ਹੈ। ਕਿਹੜੀ ਬੇੜੀ ਲੱਗੀ ਹੋਈ ਹੈ? ਜੋ ਮਨ ਮਨ ਨੂੰ ਪਰੇਸ਼ਾਨ ਚੀਜ਼ ਕਰਦੀ ਉਹ ਬੇੜੀ ਹੈ। ਜਿਹੜੀ ਚੀਜ਼ ਸਾਨੂੰ ਫਿਕਰ ਵਿੱਚ ਪਾਉਂਦੀ ਹੈ, ਚਿੰਤਾ ਵਿੱਚ ਪਾਉਂਦੀ ਹੈ, ਅਸ਼ਾਂਤ ਮਨ ਨੂੰ ਰੱਖਦੀ ਹੈ, ਉਹ ਬੇੜੀ ਹੈ। ਉਹਨੂੰ ਕੋਈ ਵੀ ਨਾਂ ਦੇ ਦਿਓ, ਉਹ ਬੇੜੀ ਜਿਹੜੀ ਹੈ ਉਹ ਹਮੇਸ਼ਾ ਹੀ ਸਾਨੂੰ ਤੰਗ ਕਰਦੀ ਹੈ, ਸਾਨੂੰ ਸਹੀ ਤਰੀਕੇ ਨਾਲ ਤੁਰਨ ਨਹੀਂ ਦਿੰਦੀ। ਕਿਸੇ ਦੇ ਪੈਰਾਂ ਨੂੰ ਬੇੜੀਆਂ ਲੱਗੀਆਂ ਹੋਣ, ਗਲ ਵਿੱਚ ਪਾਇਆ ਹੋਵੇ ਕੜਾ ਸੰਗਲ, ਹੱਥ ਨੂੰ ਹੱਥ ਕੜੀਆਂ ਲੱਗੀਆਂ ਹੋਣ, ਇੱਦਾਂ ਜੁੜਿਆ ਹੁੰਦਾ। ਕਈ ਜਿਹੜੇ ਕ੍ਰਿਮੀਨਲ ਹੁੰਦੇ ਨੇ ਉਹਨਾਂ ਨੂੰ ਬੜੀ ਬੇੜੀਆਂ ਵਿੱਚ ਜਕੜਿਆ ਹੁੰਦਾ ਤੇ ਉਹ ਤੁਰ ਵੀ ਨਹੀਂ ਪ੍ਰੋਪਰ ਸਕਦੇ, ਤੇ ਉਹ ਸੰਗਲ ਇੰਨੇ ਭਾਰੇ ਉਹਨਾਂ ਨੂੰ ਬੰਨਿਆ ਹੁੰਦਾ, ਐਸੀ ਬੇੜੀ ਪਈ ਹੁੰਦੀ। ਸੋ ਮਾਇਆ ਵੀ ਇੱਦਾਂ ਦੇ ਸੰਗਲ ਨੇ ਜਿਹੜੇ ਮਨੁੱਖ ਨੂੰ ਲੱਗੇ ਹੋਏ ਨੇ, ਤੇ ਇਹ ਜਿਹੜੀ ਬੇੜੀ ਜਿਹੜੀ ਹੈ, ਇਹ ਫਾਂਸੀ ਜਿਹੜੀ ਹੈ, ਗੁਰੂ ਸਾਹਿਬ ਕੱਟਦੇ ਨੇ। ਇਸ ਕਰਕੇ ਗੁਰੂ ਦੇ ਅੱਗੇ ਹੀ ਅਰਦਾਸ ਹੈ, ਮਹਾਰਾਜ ਸ਼ਰਨ ਤੇਰੀ ਕੱਟ ਮਹਾ ਬੇੜੀ ਇੱਕ ਨਾਮ ਦੇ ਆਧਾਰਾ, ਮੈਨੂੰ ਆਪਣੇ ਨਾਮ ਦਾ ਆਸਰਾ ਦੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਏ ਮਨ ਹੋੜੀਐ। ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ। ਸੋ ਇਸ ਕਰਕੇ ਮੇਰੀ ਬੇੜੀ ਨੂੰ ਮਾਰੇ ਕੱਟਣ ਵਾਲਾ ਇੱਕ ਤੂੰ ਹੀ ਹੈ ਬਸ। ਮੈਨੂੰ ਪਾਰ ਕਰਨ ਵਾਲਾ ਇੱਕ ਮਲਾਹ ਜਿਹੜਾ ਚਾਹੀਦਾ ਉਹ ਤੂੰ ਹੀ ਹੈ। ਗੁਰ ਜਹਾਜ ਖੇਵਟ ਗੁਰੂ, ਗੁਰੂ ਬਿਨ ਤਰਿਆ ਨਾ ਕੋਏ, ਗੁਰੂ ਖੇਵਟ ਹੈ ਮਲਾਹ। ਸੋ ਮੇਰੀ ਬੇੜੀ ਨੂੰ ਅੱਗੇ ਲਿਜਾਣ ਲਈ, ਮੇਰੇ ਬੇੜੇ ਨੂੰ ਤਾਰਨ ਦੇ ਲਈ ਆਪ ਜੀ ਸਮਰੱਥ ਹੋ। ਸੋ ਇਸ ਕਰਕੇ ਮੈਨੂੰ ਕੀ ਦੇਵੋ ਬੇੜੀ ਪਾਰ ਕਰਨ ਦੇ ਲਈ? ਇੱਕ ਨਾਮ ਦੇ ਆਧਾਰਾ, ਮੈਨੂੰ ਨਾਮ ਦਿਓ। ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਿਆਰਾ। ਸੋ ਨਾਨਕ ਦੀ ਬੇਨਤੀ ਹੈ, ਦੀਨਾਂ ਦੇ ਉੱਤੇ, ਗਰੀਬਾਂ ਦੇ ਉੱਪਰ ਦਇਆ ਕਰਨ ਵਾਲੇ ਪ੍ਰਭੂ, ਆਪਣਾ ਹੱਥ ਦੇ ਕੇ ਮੈਨੂੰ ਮਾਇਆ ਤੋਂ ਬਚਾਓ, ਮੈਨੂੰ ਸੰਸਾਰ ਦੀ ਭਟਕਣਾ ਤੋਂ ਬਚਾਓ, ਮੈਨੂੰ ਭਰਮ ਤੋਂ ਬਚਾਓ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ, ਆਪਣਾ ਗੋਲਾ ਬਣਾ ਲੈ, ਆਪਣਾ ਦਾਸ ਬਣਾ ਲੈ। ਰੱਬ ਦਾ ਦਾਸ ਬਣ ਜਾਈਏ ਸਾਧ ਸੰਗਤ ਜੀ, ਰੱਬ ਕਦੀ ਪਿੱਠ ਨਹੀਂ ਲੱਗਣ ਦੇਗਾ। ਜੋ ਲਾਲੇ ਦਾ ਗੋਲਾ ਬਣਦਾ, ਜੋ ਗੁਰਸਿੱਖਾਂ ਦਾ ਗੋਲਾ ਬਣਦਾ, ਦਾਸਾਂ ਦਾ ਦਾਸ ਬਣਦਾ, ਮਹਾਰਾਜ ਕਹਿੰਦੇ ਉਹਨੂੰ ਗੋਬਿੰਦ ਮਾਲਕ ਰੱਖ ਲੈਂਦਾ, ਮਤਲਬ ਬਚਾ ਲੈਂਦਾ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਬਹੁਤ ਹੀ ਸੋਹਣੀ ਪਿਆਰੀ ਵਿਚਾਰ, ਜੋ ਮਹਾਰਾਜ ਜੀ ਨੇ ਮਿਹਰ ਕਿਰਪਾ ਦਇਆ ਕਰਕੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਮਹਾਰਾਜ ਜੀ ਵਸਾਉਣ, ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ ਜੀ। ਗਿਆਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਸੰਬੰਧ ਵਿੱਚ। ਤੇਰਾਂ ਨੂੰ ਭੋਗ ਪੈਣੇ ਹਨ। ਕਿਸੇ ਨੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਨੀ ਹੈ, ਪਾਠੀ ਸਿੰਘਾਂ ਨੂੰ ਪ੍ਰਸ਼ਾਦ ਦੀ ਸੇਵਾ ਕਰਨੀ ਹੈ, ਜਾਂ ਕੋਈ ਦੇਗ ਦੀ ਸੇਵਾ ਜਾਂ ਚਾਹ ਦੇ ਲੰਗਰਾਂ ਦੀ ਸੇਵਾ ਕਰਨੀ ਹੋਵੇ, ਬੜੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਆਪ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।